ਜੀ ਦੋਸਤੋ, ਕੀ ਹਾਲ ਚਾਲ ਆ? ਤੇ welcome ਆ ਜੀ ਤੁਹਾਡਾ ਇੱਕ ਫੇਰ ਨਵੇਂ Vlog ਦੇ ਵਿੱਚ। ਤੇ ਮੈਂ ਜੀ ਤੁਹਾਡਾ ਆਪਣਾ Raju faridkotiya ਤੇ Raju faridkotiya ਦੇ ਪੇਜ ਤੇ ਤੁਹਾਡਾ ਸਵਾਗਤ ਆ ਜੀ। ਅੱਜ Vlog ਆਪਾਂ 6:30 ਵਜੇ ਸ਼ੁਰੂ ਕਰਤਾ ਤੇ ਬਣੇ ਰਹੋ Vlog ਦੇ ਐਂਡ ਤੱਕ। ਅੱਜ ਦੀ ਸਵੇਰ ਤੁਹਾਨੂੰ ਸਾਰਿਆਂ ਨੂੰ ਮੁਬਾਰਕ ਹੋਵੇ। ਕਰਦੇ ਹਾਂ ਅਗਲੀ ਗੱਲਬਾਤ ਮਨਪ੍ਰੀਤ ਨਾਲ। ਲਓ ਜੀ, ਮਨਪ੍ਰੀਤ ਮਾਰੀ ਜਾਂਦੀ ਚਾਹ ਦੇ ਸੂਤੇ। ਤੇ ਤੁਸੀਂ ਇੱਕ ਖਾਸ ਚੀਜ਼ ਨੋਟ ਕਰਿਓ ਬਈ, ਜਿਹੜੇ ਚੁੰਨੀ ਲਈ ਆ ਨਾ, ਇਸ ਤਰ੍ਹਾਂ ਤਾਮਿਲਨਾਡੂ ਦੇ ਲੋਕ ਆ ਜਿਹੜੇ, ਉਹ ਇਸ ਤਰ੍ਹਾਂ ਆਪਣੀ ਚੁੰਨੀ ਲੈਂਦੀਆਂ ਉੱਥੋਂ ਦੀਆਂ ਔਰਤਾਂ। ਉਹਨਾਂ ਔਰਤਾਂ ਵਰਗਾ ਮਨਪ੍ਰੀਤ ਦਾ ਪਹਿਰਾਵਾ, ਉਹ ਸਾੜੀ ਪਹਿਨ ਕੇ ਤੇ ਨਾਲ ਇੱਕ ਛੋਟਾ ਜਿਹਾ ਕੱਪੜਾ, ਜਿੱਦਾਂ ਪਹਿਲਾਂ ਆਪਾਂ ਕਹਿ ਦਿੰਦੇ ਸਾਂਗੇ ਕਿ ਬੱਚੇ ਦੇ ਗਲੀਟਰੀ ਬੰਨ੍ਹਤੀ, ਉਸ ਤਰ੍ਹਾਂ ਉਹ ਛੋਟਾ ਜਿਹਾ ਕੱਪੜਾ ਲੈ ਕੇ ਆਪਣੇ ਸਿਰ ਨੂੰ ਕੱਜ ਕੇ ਰੱਖਦੀਆਂ। ਤੇ ਮਨਪ੍ਰੀਤ ਇਸ ਕਰਕੇ ਸੁਬਾਹ ਇਸ ਤਰ੍ਹਾਂ ਕੱਪੜਾ ਬੰਨ੍ਹ ਲੈਂਦੀ, ਕਿਉਂਕਿ ਕੰਮ ਕਰਨਾ ਹੁੰਦਾ, ਫਿਰ ਜ਼ਿਆਦਾ ਚੁੰਨੀ ਵਿੱਚ ਉਲਝਾ ਬਣ ਜਾਂਦਾ, ਔਖਾ ਹੁੰਦਾ। ਬਾਅਦ ਚ ਵੀ ਚੁੰਨੀ ਉਵੇਂ ਲੈਂਦੇ ਜਿਵੇਂ ਆਪਣੇ ਪੰਜਾਬੀ ਲੈਂਦੇ ਆ, ਪਰ ਸੁਬਾਹ ਇਸ ਤਰ੍ਹਾਂ ਚੁੰਨੀ ਲੈ ਲੈਂਦੀ ਹੈ ਤਾਂ ਕਿ ਚੁੰਨੀ ਦਾ ਫਿਰ ਉਲਝਾ ਨਹੀਂ ਬਣਦਾਗਾ। ਚੁੰਨੀ ਨਾਲ ਸਿਰ ਜਿਹੜਾ ਚੁੰਨੀ ਦੇ ਨਾਲ ਕੱਜਿਆ ਰਹਿੰਦਾ, ਸਿਰ ਨੰਗਾ ਨਹੀਂ ਹੁੰਦਾ, ਸਿਰ ਤੋਂ ਚੁੰਨੀ ਜਿਹੜੀ ਤਿਲਕਦੀ ਨਹੀਂ।
ਆ ਜਾਓ ਜੀ ਸਾਰੇ, ਚਾਹ ਪੀ ਲਓ।
ਲਓ ਜੀ, ਮਨਪ੍ਰੀਤ ਨੇ ਸਾਰੇ ਫੇਸਬੁੱਕ ਵਾਲੇ ਭੈਣ ਭਰਾਵਾਂ ਨੂੰ ਚਾਹ ਦਾ ਸੱਦਾ ਦੇਤਾ ਤੇ ਆਜੋ ਜੀ ਸਾਰੇ ਚਾਹ ਪੀਏ। ਤੇ ਗੁੱਡ ਮਾਰਨਿੰਗ ਜੀ ਸੁਬਾਹ ਦੀ, ਕਰਦੇ ਆ ਦਿਨ ਦੀ ਸ਼ੁਰੂਆਤ ਤੇ ਪ੍ਰਮਾਤਮਾ ਅੱਗੇ ਦਿਲੋਂ ਅਰਦਾਸ ਆ ਕਿ ਸਭ ਦੇ ਦਿਨ ਦੀ ਸ਼ੁਰੂਆਤ ਵਧੀਆ ਹੋਵੇ। ਤੇ ਮਿਲਦੇ ਆ ਜੀ ਅਗਲੀ ਲੋਕੇਸ਼ਨ ਤੇ, ਕਰਦੇ ਆ ਅਗਲੀ ਗੱਲਬਾਤ। ਆਓ ਚੱਲੀਏ। ਧੁੱਪਾਂ ਚੜ੍ਹ ਗਈਆਂ ਤੇ ਦਿਖਾਉਂਦੇ ਆ ਤੁਹਾਨੂੰ ਬਾਹਰ ਦੀਆਂ ਰੌਣਕਾਂ। ਆਹ ਵੇਖੋ ਕਿਵੇਂ ਲੱਗੀਆਂ ਪਈਆਂ। ਇੱਧਰ ਖੜੇ ਆ ਮੁੰਡੇ, ਧੁੱਪਾਂ ਸੇਕੀ ਜਾਂਦੇ ਆ। ਤੇ ਇੱਧਰ ਵੇਖੋ ਨੰਨੇ ਮੁੰਨੇ ਸਕੂਲ ਦੀ ਵਰਦੀ ਪਾ ਕੇ, ਡਰੈਸ ਪਾ ਕੇ ਕਿੰਨੇ ਸੋਹਣੇ ਲੱਗਦੇ ਆ। ਤੇ ਹੁਣ ਵੈਨ ਦੀ ਵੇਟ ਕਰੀ ਜਾਂਦੇ ਆ। ਕੀ ਹਾਲ ਆ ਬੱਚਿਓ? ਠੀਕ ਠਾਕ? ਕਰੀ ਜਾਂਦੇ ਵੇਟ ਵੈਨ ਦੀ? ਆ ਗਈ ਵੈਨ? ਠੀਕ ਆ ਓਏ, ਆ ਗਈ ਬਈ ਬੱਚਿਆਂ ਦੀ ਵੈਨ ਆ ਗਈ ਨੇੜੇ ਹੀ ਬਸ। ਹੋਰ ਸਾਰੇ ਬੱਚੇ ਚੱਲ ਪਏ ਸਕੂਲ। ਬਾਏ ਬੱਚਿਓ।
ਬੋਲੀ ਮਾੜਾ ਜਿਹਾ। ਹਲੋ। ਬੋਲਦਾ ਯਾਰ।
ਆ ਗਈ ਬਈ ਬੱਚਿਆਂ ਦੀ ਵੈਨ, ਮਿੱਡੂ ਮਾਨ। ਚਲੋ ਬਈ ਧਿਆਨ ਨਾਲ। ਬਾਏ। ਬਾਏ ਪੁੱਤ, ਬਾਏ। ਹਾਂ ਬਾਈ, ਕੀ ਚੱਲੀ ਜਾਂਦਾ?
ਰੋਟੀ ਪਾਣੀ।
ਕਿ ਧੁੱਪਾਂ ਸੇਕੀ ਜਾਂਦੇ ਆ?
ਧੁੱਪਾਂ ਸੇਕੀ ਜਾਂਦੇ ਆ, ਆਟਾ ਗੁੰਨ ਲਿਆ।
ਅੱਛਾ।
ਆਟਾ ਗੁੰਨ ਕੇ ਧੁੱਪ ਸੇਕੀ ਜਾਂਦੇ।
ਠੀਕ ਆ। ਅਗਲਾ ਪਲਾਨ?
ਅਗਲਾ ਪਲਾਨ ਰੋਟੀ ਪਾਣੀ ਦਾ।
ਹੋਰ ਕੋਈ ਕੰਮ ਕਾਰ?
ਬਸ ਕੰਮ ਕਾਰ ਨਿਬੜੇ ਪਏ ਆ।
ਓਕੇ ਸਾਰੀ ਰਿਪੋਰਟ ਆ?
ਹੋਰ, ਲੀੜੇ ਤੜਕੇ ਧੋਤੇ ਸੀ।
ਠੀਕ ਆ। ਅੱਜ ਕੋਈ ਟੂਰ?
ਟੂਰ ਕੋਈ ਚੱਕ ਲਾਂਗੇ।
ਹੈਂ?
ਟੂਰ ਕੋਈ ਚੱਕ ਲਾਂਗੇ ਜਿਹੜਾ ਰੱਬ ਨੇ ਚੁਕਾਇਆ।
ਦੇ ਵਿੱਚ ਰੌਣਕ ਬਹੁਤ ਘੱਟ ਆ ਤੇ ਇੱਧਰ ਖੰਨੇ ਬਾਈ ਹੋਰੀ ਬੈਠੇ ਆ ਗੱਪਾਂ ਛੱਪਾਂ ਮਾਰਦੇ। ਤੇ ਚੱਲਦੇ ਆ ਜੀ ਹੁਣ ਆਪਾਂ ਘਰ ਨੂੰ।